ਪਿੰਡ ਝਿੰਗੜਾਂ ਦੇ ਰਾਮਗੜ੍ਹੀਆ ਲੱਲ ਪਰਿਵਾਰ ਦੇ ਵਿੱਚੋਂ ਬਾਬਾ ਜਵਾਹਰ ਸਿੰਘ ਜੀ ਹੋਏ ਹਨ, ਜਿਹੜੇ ਹੱਥੀਂ ਕਿਰਤ ਕਰਨ ਵਾਲੇ, ਲੋੜਵੰਦਾਂ ਦੀ ਮਦਦ ਕਰਨ ਵਾਲੇ, ਪਰਉਪਕਾਰੀ, ਬੰਦਗੀਵਾਨ ਸ਼ਖਸੀਅਤ ਸਨ। ਮਹਿਰਿਆਂ ਦੇ ਪਰਿਵਾਰ ਦੀ ਦੋਹਤੀ, ਜਿਸ ਦਾ ਪੇਕਾ ਪਿੰਡ ਸ਼ੋਕਰਾਂ ਸੀ ਤੇ ਕੜਿਆਣੇ ਵਿਆਹੀ ਹੋਈ ਸੀ, ਇੱਕ ਦਿਨ ਨਾਨਕੇ ਪਿੰਡ ਆਈ ਤੇ ਬਾਬਾ ਜਵਾਹਰ ਸਿੰਘ ਨੂੰ ਮਿਲ ਕੇ ਕਹਿਣ ਲੱਗੀ ਕਿ ਬਾਬਾ ਜੀ, ਕੜਿਆਣੇ ਦੇ ਵਿੱਚ ਇੱਕ ਬਲੀ ਮਹਾਂਪੁਰਸ਼ ਹਨ, ਕਿਤੇ ਉਹਨਾਂ ਦੇ ਦਰਸ਼ਨ ਕਰੋ ਤੇ ਤੁਸੀਂ ਪ੍ਰਸੰਨ ਹੋ ਜਾਵੋਗੇ। ਇਸ ਲੜਕੀ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅਗਲੇ ਦਿਨ ਬਾਬਾ ਜਵਾਹਰ ਸਿੰਘ ਜੀ ਝੰਡੀ ਪੀਰ ਕੜਿਆਣੇ ਗਏ ਤੇ ਲਾਲਾ ਬਲੀ ਦੇ ਦਰਸ਼ਨ ਕੀਤੇ। ਬਸ ਫੇਰ ਕੀ ਸੀ, ਉਹ ਲਾਲਾ ਬਲੀ ਦੇ ਹੀ ਬਣ ਕੇ ਰਹਿ ਗਏ। ਇਸ ਤੋਂ ਬਾਅਦ ਲਗਾਤਾਰ ਬਾਰਾਂ ਸਾਲ ਝੱਖੜ, ਤੂਫਾਨਾਂ, ਮੀਂਹਾਂ, ਹਨੇਰੀਆਂ ਦੇ ਬਾਵਜੂਦ ਬਿਨਾਂ ਨਾਗਾ ਪਿੰਡ ਝਿੰਗੜਾਂ ਤੋਂ ਰਾਤ ਸਮੇਂ ਕੜਿਆਣੇ ਜਾਂਦੇ ਸਨ ਤੇ ਆਪਣੇ ਕਾਬਲ ਮੁਰਸ਼ਿਦ ਦੀ ਸੇਵਾ ਵਿੱਚ ਜੁਟ ਜਾਂਦੇ ਸਨ। ਅਗਲੇ ਦਿਨ ਆ ਕੇ ਫੇਰ ਆਪਣੀ ਕਿਰਤ ਕਮਾਈ ਕਰਦੇ ਸਨ। ਇੱਕ ਰਾਤ ਜਦੋਂ ਬਾਬਾ ਜਵਾਹਰ ਸਿੰਘ ਜੀ ਪਿੰਡ ਕੜਿਆਣੇ ਪਹੁੰਚੇ ਤੇ ਉਸ ਰਾਤ ਬਹੁਤ ਤੇਜ਼ ਝੱਖੜ, ਹਨੇਰੀ, ਤੂਫਾਨ ਚੱਲ ਰਹੇ ਸਨ ਤੇ ਜਦੋਂ ਬਾਬਾ ਜਵਾਹਰ ਸਿੰਘ ਜੀ ਆਪਣੇ ਕਾਮਲ ਮੁਰਸ਼ਿਦ ਲਾਲਾ ਵਲੀ ਦੇ ਅੱਗੇ ਜਾ ਕੇ ਨਤਮਸਤਕ ਹੋਏ ਤੇ ਲਾਲਾ ਵਲੀ ਜੀ ਨੇ ਆਖਿਆ, ਜਵਾਹਰ ਸਿੰਘਾ, ਹੁਣ ਤੈਨੂੰ ਇੱਥੇ ਆਉਣ ਦੀ ਕੋਈ ਲੋੜ ਨਹੀਂ, ਅਸੀਂ ਤੇਰੇ ਕੋਲ ਚੱਲ ਕੇ ਜਾਵਾਂਗੇ, ਆਪਣਾ ਬਾਕੀ ਰਹਿੰਦਾ ਜੀਵਨ ਤੇਰੇ ਨਗਰ ਦੇ ਵਿੱਚ ਤੇਰੇ ਕੋਲ ਹੀ ਬਤੀਤ ਕਰਾਂਗੇ। ਅਗਲੇ ਦਿਨ ਪਿੰਡ ਝਿੰਗੜਾਂ ਆਉਣ ਦੀ ਤਿਆਰੀ ਕੀਤੀ। ਮੋਰੋਂ ਦੇ ਸਰਦਾਰ ਸ਼ਿਵਦੇਵ ਸਿੰਘ ਨੇ ਇੱਕ ਸਪੈਸ਼ਲ ਹਾਥੀ ਭੇਜਿਆ। ਹਾਥੀ ਦੇ ਉੱਤੇ ਲਾਲਾ ਬਲੀ ਜੀ ਅਸਵਾਰ ਸਨ, ਮੋਹਰੇ ਰਣ ਸਿੰਘੇ ਬੈਂਡ ਬਾਜੇ ਵੱਜ ਰਹੇ ਸਨ, ਪਿੱਛੇ ਪਿੱਛੇ ਸੰਗਤਾਂ ਦਾ ਕਾਫਲਾ ਸੀ। ਇਹ ਕੜਿਆਣੇ ਤੋਂ ਪੈਂਡਾ ਤੈਅ ਕਰਕੇ ਪਿੰਡ ਝਿੰਗੜਾਂ ਦੇ ਚੜ੍ਹਦੇ ਪਾਸੇ ਢਾਬ ਦੇ ਕਿਨਾਰੇ ਆ ਕੇ ਲਾਲਾ ਵਲੀ ਜੀ ਨੇ ਇੱਥੇ ਆ ਕੇ ਆਪਣਾ ਨਿਵਾਸ ਕੀਤਾ। ਦਿਨ ਬੀਤਦੇ ਗਏ। ਇੱਕ ਦਿਨ ਲਾਲਾ ਵਲੀ ਜੀ, ਬਾਬਾ ਜਵਾਹਰ ਸਿੰਘ ਜੀ ਇਸੇ ਸਥਾਨ ਤੇ ਬੈਠੇ ਸਨ। ਮਜਾਰੇ ਪਿੰਡ ਦਾ, ਜਿਸ ਨੂੰ ਮਜਾਰਾ ਨੌ ਆਬਾਦ ਆਖਿਆ ਜਾਂਦਾ, ਅੱਜ ਕੱਲ੍ਹ ਮਜਾਰਾ ਰਾਜਾ ਸਾਹਿਬ ਦਾ ਆਖਿਆ ਜਾਂਦਾ ਹੈ, ਉਸ ਮਜਾਰੇ ਤੋਂ ਮੰਗੂ ਨਾਂ ਦਾ ਇੱਕ ਵਿਅਕਤੀ ਆਇਆ, ਕਹਿਣ ਲੱਗਾ, ਮਹਾਰਾਜ ਜੀ, ਸਾਡੇ ਨਗਰ ਮਜਾਰੇ ਨੂੰ ਵੀ ਭਾਗ ਲਾਓ, ਉੱਥੇ ਚਰਨ ਪਾਓ। ਇਸ ਦੇ ਜਵਾਬ ਦੇ ਵਿੱਚ ਲਾਲਾ ਬਲੀ ਜੀ ਨੇ ਆਖਿਆ, ਸਾਨੂੰ ਇਲਾਹੀ ਹੁਕਮ ਨਹੀਂ ਉੱਥੇ ਜਾਣ ਦਾ, ਉੱਥੇ ਸਾਡਾ ਇੱਕ ਮੁਰੀਦ ਜਾਵੇਗਾ ਜਿਸ ਨੂੰ ਦੁਨੀਆ ਪੂਜੇਗੀ ਤੇ ਉਹ ਤੁਹਾਡੀ ਨਗਰੀ ਪਿੰਡ ਮਜਾਰੇ ਨੂੰ ਭਾਗ ਲਾਵੇਗਾ ਤੇ ਉਸ ਦੇ ਨਾਂ ਤੇ ਹੀ ਉਹ ਨਗਰ ਵਸੇਗਾ। ਸਮਾਧਾਂ ਵਾਲੇ ਇਸ ਸਥਾਨ ਦੇ ਉੱਤੇ ਲਾਲਾ ਵਲੀ ਦਾ ਜਦੋਂ ਅੰਤਮ ਸਮਾਂ ਆਇਆ ਤੇ ਉਹ ਰੂਹਾਨੀ ਖਜ਼ਾਨੇ ਦੀਆਂ ਚਾਬੀਆਂ ਬਾਬਾ ਜਵਾਹਰ ਸਿੰਘ ਜੀ ਨੂੰ ਸੰਭਾਲ ਕੇ ਤੇ ਅਗਲੀਆਂ ਜ਼ਿੰਮੇਵਾਰੀਆਂ ਸੌਂਪ ਕੇ ਤੇ ਇਸੇ ਹੀ ਸਥਾਨ ਦੇ ਉੱਤੇ ਪਰਲੋਕ ਸਿਧਾਰ ਗਏ। ਤੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਹੁਤ ਵਧੀਆ ਆਲੀਸ਼ਾਨ ਸਥਾਨ ਉਸਾਰਿਆ ਗਿਆ ਹੈ, ਜਿੱਥੇ ਹਜ਼ਾਰਾਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ, ਸੀਸ ਝੁਕਾਉਂਦੀਆਂ ਨੇ। ਸਾਰੀ ਸੰਗਤ ਆਖੋ ਜੀ, ਲਾਲਾ ਵਲੀ ਕਰੋ ਭਲੀ।